ਅਕਾਲ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਤੁਹਾਡੇ ਲਈ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਲੈ ਕੇ ਆਏ ਹਾਂ ਆਪਾਂ ਵੀ ਕਬੂਤਰ ਸੁੱਕਦੇ ਨੇ ਜਿਹੜੇ, ਉਹਨਾਂ ਦਾ ਇਲਾਜ ਕੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਠੀਕ ਹੈ ਵੀਰੇ? ਤੇ ਦੱਸਿਓ ਫਿਰ ਕਮੈਂਟ ਕਰਕੇ ਮੇਰੇ ਭਰਾਵਾਂ ਦੇ, ਜਿਨ੍ਹਾਂ ਦੇ ਵੀ ਕੋਈ ਹੈਗਾ ਆਪਾਂ ਨੂੰ। ਤੇ ਕਈ ਭਰਾਵਾਂ ਦੇ ਆਪਾਂ ਨੂੰ ਕਮੈਂਟ ਆਏ ਸੀਗੇ ਵੀ ਕਬੂਤਰ ਸੁੱਕਦੇ ਨੇ ਵੀਰੇ, ਉਹਦੇ ਤੇ ਕੋਈ ਵੀਡੀਓ ਬਣਾਓ। ਤੇ ਉਹ ਆਪਾਂ ਵੀਡੀਓ ਵੀਰੇ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਠੀਕ ਹੈ ਜੀ। ਤੇ ਜਰੂਰ ਮੇਰਾ ਵੀਰ ਸਾਰੇ ਵੀਡੀਓ ਦੇਖਿਓ ਤੇ ਦੱਸਿਓ ਫਿਰ ਤੁਹਾਡੇ ਕੋਲ ਕੀ ਰਿਜ਼ਲਟ ਆਇਆ, ਠੀਕ ਹੈ ਜੀ। ਵੀਰੇ, ਤੁਹਾਨੂੰ ਦੱਸਾਂਗੇ ਵੀ ਜਿਹੜੇ ਆਪਣੇ ਕਬੂਤਰ ਸੁੱਕਦੇ ਨੇ, ਠੀਕ ਹੈ ਜੀ, ਸੁੱਕਣ ਦਾ ਕਾਰਨ ਕੀ ਆ ਤੇ ਉਹਨਾਂ ਦੀ ਮੈਡੀਸਨ ਕੀ ਦੇਣੀ ਆ ਆਪਾਂ ਨੂੰ। ਪਹਿਲੀ ਗੱਲ ਤਾਂ ਵੀਰੇ, ਜਿਹੜਾ ਸੁੱਕਣ ਦਾ ਕਾਰਨ ਆ ਕਬੂਤਰਾਂ ਦਾ, ਆਪਾਂ ਉੱਡ ਕੇ ਆਉਂਦੇ ਕਬੂਤਰਾਂ ਨੂੰ ਨਾ ਗੌਰ ਨਹੀਂ ਕਰਦੇ ਹੈਗੇ, ਠੀਕ ਹੈ ਜੀ। ਕਬੂਤਰ ਬਿੱਠਾਂ ਖਾ ਜਾਂਦੇ ਨੇ। ਬਿੱਠਾਂ ਖਾਣ ਦੇ ਨਾਲ ਕਬੂਤਰ ਦੇ ਅੰਦਰ ਪੈ ਜਾਂਦੀ ਆ ਗਰਮੈਸ਼, ਗਰਮੈਸ਼ ਦੇ ਨਾਲ ਕਬੂਤਰ ਸੁੱਕਦਾ, ਠੀਕ ਹੈ ਜੀ। ਤੇ ਇੱਕ ਚੀਜ਼ ਹੋਰ, ਕਬੂਤਰ ਨੂੰ ਨਾ ਜਿਹੜਾ ਆਪਣਾ ਟੈਟਰਾਸਾਈਕਲਿਨ ਦਾ ਪਾਊਡਰ ਹੁੰਦਾ, ਜਿਹੜਾ ਟੈਟਰਾਸਾਈਕਲਿਨ ਦਾ ਪਾਊਡਰ ਹੁੰਦਾ, ਉਹ ਕਬੂਤਰਾਂ ਨੂੰ ਦੇਣਾ ਬਹੁਤ ਜ਼ਰੂਰੀ ਆ। ਦਿਆ ਕਰੋ ਕਬੂਤਰਾਂ ਨੂੰ, 15 ਕੁ ਦਿਨਾਂ ਬਾਅਦ 3 ਦਿਨ ਲਗਾਤਾਰ ਪਾ ਦਿਆ ਕਰੋ, ਠੀਕ ਹੈ ਜੀ। ਤੇ ਦੂਜੀ ਗੱਲ, ਤੇ ਤੁਹਾਨੂੰ ਮੈਡੀਸਨ ਦਿਖਾਉਂਦੇ ਆ ਵੀ ਕਬੂਤਰ ਸੁੱਕਣ ਦਾ ਕਾਰਨ ਜਿਹੜਾ ਹੈਗਾ, ਉਹਦੇ ਲਈ ਜਿਹੜੀ ਮੈਡੀਸਨ ਆ, ਉਹ ਤੁਹਾਨੂੰ ਦੱਸਦੇ ਆ ਵੀ ਉਹਦਾ ਕੀ ਆਪਾਂ ਕਿਵੇਂ ਦੇਣੀ ਆ ਤੇ ਕੀ ਹਿਸਾਬ ਕਿਤਾਬ ਆ, ਠੀਕ ਹੈ ਜੀ। ਹਾਂਜੀ ਵੀਰੇ, ਪਹਿਲੀ ਗੱਲ ਵੀ ਜਦੋਂ ਆਪਣਾ ਕਬੂਤਰ ਸੁੱਕ ਜਾਂਦਾ, ਠੀਕ ਹੈ ਜੀ, ਉਹਨੂੰ ਆਪਾਂ ਪਹਿਲੇ ਦਿਨ ਹਾਈਟੈਕ ਆ ਜੀ ਇਹ, ਠੀਕ ਆ, ਵਿਰਬੈਕ ਕੰਪਨੀ ਦੀ ਆ ਤੇ 100 ml ਆਪਾਂ ਨੂੰ ਮਿਲ ਜਾਂਦੀ ਆ, ਠੀਕ ਹੈ ਜੀ। ਇਹ ਆਪਾਂ ਨੂੰ 100 ਕੁ ਰੁਪਏ ਦੀ ਮਿਲ ਗਈ ਸੀਗੀ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਪੰਜ ਜਾਂ ਸੱਤ ਬੂੰਦਾਂ ਦੇਣੀਆਂ ਨੇ ਕਬੂਤਰ ਨੂੰ, ਠੀਕ ਹੈ ਜੀ। ਪੰਜ ਸੱਤ ਬੂੰਦਾਂ ਦੇ ਕੇ ਕਬੂਤਰ ਨੂੰ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਸ਼ਾਮ ਨੂੰ ਕਬੂਤਰ ਨੂੰ ਜੈਨਫਲੈਕਸ OZ ਆ ਜਿਹੜੀ ਗੋਲੀ, ਇਹਦਾ ਅੱਠਵਾਂ ਹਿੱਸਾ ਦੇਣਾ। ਜ਼ਿਆਦਾ ਨਾ ਦੇ ਦਿਓ ਵੀਰੇ, ਤੁਹਾਡਾ ਕਬੂਤਰ ਮਰ ਵੀ ਸਕਦਾ, ਕੋਈ ਢਿੱਲਾ ਵੀ ਹੋ ਸਕਦਾ ਯਾਨੀ ਕਿ, ਠੀਕ ਹੈ। ਇਹ ਗੋਲੀ ਬਹੁਤ ਤੇਜ਼ ਹੁੰਦੀ ਆ, ਇਹਦਾ ਤੁਸੀਂ ਅੱਠਵਾਂ ਹਿੱਸਾ ਦੇਣਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਤੁਸੀਂ ਦੇਣੀ ਆ ਪਾਵਰ ਜੈਲ। ਇਹ ਦੇਣੀ ਆ ਲਗਾਤਾਰ 3 ਦਿਨ, ਠੀਕ ਹੈ ਜੀ। ਲਗਾਤਾਰ 3 ਦਿਨ ਤੁਸੀਂ ਪਾਵਰ ਜੈਲ ਦੇਣੀ ਆ। ਦੇਖੋ ਵੀਰੇ ਫਿਰ ਰਿਜ਼ਲਟ ਕਬੂਤਰਾਂ ਦਾ, ਠੀਕ ਹੈ ਜੀ, ਤੁਹਾਨੂੰ ਆਪਦੇ ਆਪ ਪਤਾ ਲੱਗ ਜਾਣਾ ਆ। ਜਿਹੜੇ ਵੀ ਮੇਰੇ ਭਰਾ ਦੇ ਕਬੂਤਰ ਸੁੱਕਦੇ ਨੇ ਉੱਡ ਕੇ ਆਉਂਦੇ ਜਾਂ weight ਨਹੀਂ ਗੇਨ ਕਰਦੇ ਹੈਗੇ, ਠੀਕ ਹੈ ਜੀ, ਜਿਹੜੇ weight ਨਹੀਂ ਗੇਨ ਕਰਦੇ ਵੀਰੇ, ਤੁਹਾਡੇ ਕਬੂਤਰ weight gain ਨਹੀਂ ਕਰਦੇ, ਉੱਡ ਕੇ ਆਉਂਦੇ ਨੇ, ਠੀਕ ਹੈ ਜੀ, ਉਹਨਾਂ ਨੂੰ ਨਾ ਡੈਕਸੋਰੇਂਜ ਆ, ਡੈਕਸੋਰੇਂਜ ਆਪਾਂ ਫੋਟੋ ਲਾ ਦਿੰਦੇ ਇਹਦੇ 'ਚ, ਆਪਾਂ ਫੋਟੋ ਲਾਤੀ ਹੈ ਜੀ। ਤੇ ਜਿਹੜੀ ਇਹ ਡੈਕਸੋਰੇਂਜ ਆ, ਇਹ ਤੁਸੀਂ ਇੱਕ ਢੱਕਣ ਦੇਣਾ ਕਬੂਤਰਾਂ ਨੂੰ, ਠੀਕ ਹੈ ਵੀਰੇ।
ਪਾਣੀ ਦੇ ਵਿੱਚ ਪਾ ਕੇ ਇੱਕ ਢੱਕਣ ਦੇ ਦਿਆ ਕਰਿਓ। ਡੈਕਸੋਰੇਂਜ ਦੇ ਨਾਲ ਪਾਣੀ ਦੇ ਵਿੱਚ ਇੱਕ ਢੱਕਣ ਪਾ ਕੇ ਦੇਣ ਦੇ ਨਾਲ ਵੀਰੇ ਤੁਹਾਡੇ ਕਬੂਤਰ ਤੰਦਰੁਸਤ ਹੋ ਜਾਣਗੇ, ਥੱਲੋਂ ਲਾਲ ਵੀ ਹੋ ਜਾਣਗੇ, ਠੀਕ ਹੈ ਜੀ। ਅਤੇ ਦੂਜੀ ਗੱਲ, ਨਾਲ ਟੈਰਾਮਾਈਸਿਨ ਦਾ ਪਾਊਡਰ ਜ਼ਰੂਰ ਤੁਸੀਂ ਯੂਜ਼ ਕਰਨਾ, ਟੈਟਰਾਸਾਈਕਲਿਨ ਦਾ ਕਹਿ ਦਿੰਦੇ ਜਿਹਨੂੰ ਆਪਾਂ। ਅਤੇ ਮੇਰਾ ਭਰਾ, ਜੇ ਕਿਸੇ ਵੀ ਪ੍ਰਕਾਰ ਦੀ ਹੋਰ ਤੁਹਾਨੂੰ ਜਾਣਕਾਰੀ ਦੀ ਲੋੜ ਹੁੰਦੀ ਆ, ਠੀਕ ਹੈ ਜੀ, ਅਤੇ ਆਪਣੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ, ਠੀਕ ਹੈ ਜੀ। ਅਤੇ ਅਸੀਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓਜ਼ ਲੈ ਕੇ ਆਵਾਂਗੇ। ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ, ਤਾਂ ਕਿ ਅਸੀਂ ਤੁਹਾਡੇ ਨਾਲ ਹਰੇਕ ਵੀਡੀਓ ਲੈ ਕੇ ਆਈਏ। ਬਾਕੀ ਬਈ ਜਿੰਨੀ ਆਪਾਂ ਨੂੰ ਨੌਲੇਜ ਆ, ਉਸ ਹਿਸਾਬ ਨਾਲ ਜਿਹੜਾ ਆਪਾਂ ਪਹਿਲਾਂ ਪ੍ਰੈਕਟੀਕਲ ਕੀਤਾ ਹੋਇਆ, ਆਪਾਂ ਆਪਦੇ ਕਬੂਤਰਾਂ 'ਤੇ ਯੂਜ਼ ਕਰਦੇ ਹਾਂ ਚੀਜ਼, ਠੀਕ ਆ, ਉਹ ਆਪਾਂ ਦੱਸਾਂਗੇ ਤੁਹਾਨੂੰ, ਠੀਕ ਹੈ ਜੀ।